Welcome to Ravinder Delicious Food. ਅੱਜ ਅਸੀਂ ਬਣਾਵਾਂਗੇ ਪੁਦੀਨੇ ਔਰ ਅੰਬੀਆਂ ਦੀ ਚਟਨੀ। ਬਹੁਤ ਟੇਸਟੀ ਬਣਦੀ ਹੈ ਇਹ ਚਟਨੀ, ਬੱਚੇ ਵੀ ਬਹੁਤ ਸਵਾਦ ਨਾਲ ਖਾਂਦੇ ਆ ਔਰ ਬੱਚੇ ਡਿਮਾਂਡ ਵੀ ਕਰਦੇ ਆ ਕਿ ਫਿਰ ਬਣਾਓ। ਆਓ ਅਸੀਂ ਬਣਾਉਂਦੇ ਹਾਂ ਔਰ ਤੁਹਾਨੂੰ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਚਟਨੀ ਬਣਾਉਣ ਵਾਸਤੇ ਮੈਂ ਲੈ ਲਈਆਂ ਦੋ ਅੰਬੀਆਂ, ਤਿੰਨ ਪਿਆਜ਼, ਪੁਦੀਨਾ ਔਰ ਹਰੀਆਂ ਮਿਰਚਾਂ। ਅਸੀਂ ਅਨਾਰਦਾਨੇ ਤੋਂ ਬਿਨਾਂ ਬਣਾ ਰਹੇ ਹਾਂ ਔਰ ਅਨਾਰਦਾਨੇ ਦਾ ਹੀ ਕੰਮ ਦੇਣਗੀਆਂ ਇਹ, ਉਸ ਤਰ੍ਹਾਂ ਦਾ ਹੀ ਟੇਸਟ ਆਏਗਾ। ਅਸੀਂ ਇਹਨਾਂ ਨੂੰ ਪਹਿਲਾਂ ਛਿੱਲਾਂਗੇ, ਛਿਲਕਾ ਉਤਾਰ ਦਾਂਗੇ ਇਹਦਾ, ਇਹਨਾਂ ਨੂੰ ਕੱਟ ਲਵਾਂਗੇ। ਔਰ ਮੈਂ ਮਿਰਚ ਇਸ ਲਈ ਘੱਟ ਪਾ ਰਹੀ ਹਾਂ ਥੋੜ੍ਹੀ, ਕਿਉਂਕਿ ਬੱਚਿਆਂ ਨੇ ਖਾਣੀ ਹੈ। ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ ਔਰ ਜਿੰਨੀ ਤੁਹਾਨੂੰ ਜ਼ਰੂਰਤ, ਤੁਸੀਂ ਫੈਮਿਲੀ ਦੇ ਅਕੋਰਡਿੰਗ ਬਣਾ ਸਕਦੇ ਹੋ। ਹੁਣ ਅਸੀਂ ਇਹਨਾਂ ਨੂੰ ਛਿੱਲ ਕੇ ਕੱਟ ਲਾਂਗੇ। ਅੰਬੀਆਂ ਨੂੰ ਛਿੱਲਿਆ, ਹੁਣ ਅਸੀਂ ਇਹਨਾਂ ਨੂੰ ਕੱਟਾਂਗੇ। ਹਾਂਜੀ, ਹੁਣ ਮੈਂ ਲੈ ਲਿਆ ਮਿਕਸੀ ਦਾ ਜਾਰ, ਇਹਦੇ ਵਿੱਚ ਪਾਵਾਂਗੇ। ਅਸੀਂ ਅੰਬੀਆਂ ਨੂੰ ਕੱਟ ਲਿਆ, ਪਿਆਜ਼ ਕੱਟ ਲਏ ਨੇ। ਹੁਣ ਅਸੀਂ ਇਹਨਾਂ ਨੂੰ ਪਾ ਦਾਂਗੇ ਮਿਕਸੀ ਦੇ ਜਾਰ ਦੇ ਵਿੱਚ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਊਡਰ, ਨਮਕ, ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਵਿੱਚ। ਹਾਂਜੀ, ਥੋੜ੍ਹੀ ਜਿਹੀ ਅਸੀਂ ਚੀਨੀ ਐਡ ਕਰਾਂਗੇ। ਹਾਂਜੀ, ਚਟਨੀ ਬਣ ਕੇ ਤਿਆਰ ਹੋ ਗਈ ਆ। ਹੁਣ ਅਸੀਂ ਇਹਨੂੰ ਕਿਸੇ ਬਾਊਲ ਦੇ ਵਿੱਚ ਟਰਾਂਸਫਰ ਕਰਾਂਗੇ। ਹਾਂਜੀ, ਚਟਨੀ ਬਣ ਕੇ ਤਿਆਰ ਆ। ਤੁਹਾਨੂੰ ਚਟਨੀ ਦੀ ਰੈਸਪੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਵੀ ਜ਼ਰੂਰ ਦਬਾ ਲਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਹਾਂਜੀ, ਤੁਸੀਂ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ ਆਪਣੇ ਫਰੈਂਡਸ ਔਰ ਰਿਲੇਟਿਵ ਦੇ ਵਿੱਚ, ਤਾਂ ਜੋ ਸਾਰੇ।